ਦੇ ਸਕੇਲ ਤੋਂ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਇਹਨੂੰ ਗਾ ਰੇ ਸਾ ਧਾ ਸਾ ਸਾ ਧਾ ਸਾ, ਰੇ ਗਾ ਰੇ ਸਾ ਰੇ ਗਾ ਪਾ ਪਾ ਧਾ ਸਾ ਧਾ ਪਾ, ਗਾ ਰੇ ਸਾ ਰੇ ਗਾ ਗਾ ਰੇ ਰੇ ਸਾ ਸਾ। ਅੰਤਰਾ ਹੁਣ। ਪਾ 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 ਧਾ ਪਾ ਧਾ ਧਾ ਸਾ ਸਾ, ਨੀ ਨੀ ਧਾ ਨੀ ਪਾ ਧਾ ਪਾ ਪਾ, ਪਾ ਪਾ ਧਾ ਪਾ ਧਾ ਧਾ ਸਾ ਸਾ, ਨੀ ਨੀ ਧਾ ਨੀ ਪਾ ਧਾ ਪਾ ਪਾ, ਧਾ ਸਾ ਧਾ ਪਾ, ਗਾ ਰੇ ਸਾ ਰੇ ਗਾ ਗਾ ਰੇ ਰੇ ਸਾ ਸਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ। ਨੈਣ ਅਲੋਇਆ ਘਟ ਘਟ ਸੋਇਆ, ਅਤਿ ਅੰਮ੍ਰਿਤ ਪ੍ਰਿਯ ਗੂੜਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਸੋ ਇਹ ਜਿਹੜੀ ਸੀਗੀ ਅੱਜ ਰੀਤ ਸੀ, ਇਹ ਮਿਸ਼ਰਤ 'ਚ, ਇਹਦੇ ਵਿੱਚ ਜਿਹੜੀ ਨੀ ਕੋਮਲ ਵੀ ਲਾਈ ਆ, ਮਿਸ਼ਰਤ ਬਣਾ ਕੇ ਇਹਨੂੰ ਸ਼ਿਵਰੰਜਨੀ ਨੂੰ ਗਾਇਆ। ਸੋ ਦੋਸਤੋ, ਕਿਵੇਂ ਦੀ ਲੱਗੀ ਤੇ ਆਪ ਜੀ ਨੂੰ ਕਮੈਂਟ ਜ਼ਰੂਰ ਕਰਨਾ ਤੇ ਬਾਕੀ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਹੋਰ ਵੀ ਇਸ ਦਾ ਫਾਇਦਾ ਲੈ ਸਕਣ, ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।